ਰਵਿੰਦਰ ਸਿੰਘ ਹੈ, ਪਿੰਡ ਹਾਂ, ਚਾਲੀ ਚਾਲੀ ਕੁ ਸਾਲ ਦਾ ਹੈਗਾ ਜੀ ਇਹ।
ਹਾਂਜੀ, ਉਹ ਤਾਂ ਹੈ। ਉਹ ਤਾਂ ਹੈ। ਅੱਛਾ, ਕੁਤਬਨਪੁਰ ਤੋਂ ਆਇਆ ਹੈ?
ਹਾਂਜੀ, ਕੁਲਵੰਤਪੁਰ ਤੋਂ ਸੀ।
ਕੀ ਦੱਸਿਆ ਫੈਮਿਲੀ ਨੇ?
ਐਕਚੁਅਲੀ ਇਹ ਖੇਤਾਂ 'ਚ ਕੰਮ ਕਰ ਰਹੇ ਸੀ, ਕੋਈ ਤਾਰ ਕਹਿੰਦੇ ਲਟਕ ਰਹੀ ਸੀ, ਉਹਨੂੰ ਮੀਟਰ ਨਾਲ ਜੋੜਨ ਲੱਗੇ ਅਤੇ ਇੱਕਦਮ ਬਿਜਲੀ ਦਾ ਝਟਕਾ ਲੱਗਿਆ ਅਤੇ ਨੀਚੇ ਗਿਰ ਗਏ। ਸਾਡੇ ਕੋਲ ਲੈ ਕੇ ਆਏ ਸੀਗੇ ਹੁਣ।
ਕਰੰਟ ਲੱਗਿਆ ਮਤਲਬ?
ਹਾਂਜੀ ਹਾਂਜੀ, ਕਰੰਟ ਲੱਗਿਆ, ਕਾਫੀ ਤੇਜ਼ ਕਰੰਟ।
ਤੇ ਆਪਣੇ ਕੋਲ ਆਇਆ ਉਸ ਟਾਈਮ ਕਿਸ ਕੀ ਕੰਡੀਸ਼ਨ ਥੀ?
ਆਪਣੇ ਕੋਲ ਜਦੋਂ ਆਏ ਹੈ ਤਾਂ ਅਸੀਂ ਕੋਸ਼ਿਸ਼ ਕੀਤੀ, ਲੇਕਿਨ ਸਾਡੇ ਕੋਲ ਜਦੋਂ ਆਏ ਤਾਂ ਸਾਨੂੰ ਲੱਗ ਰਿਹਾ ਸੀ ਕਿ ਜਿਵੇਂ ਬਰੋਡ ਡੈਡ ਹੀ ਹੈ, ਅਤੇ ਵੈਸੇ ਅਸੀਂ ਆਪਣੇ ਵੱਲੋਂ ਸੀ ਪੀ ਆਰ ਵਗੈਰਾ ਦੀ ਵੀ ਕੋਸ਼ਿਸ਼ ਕੀਤੀ ਸੀਗੀ, ਲੇਕਿਨ ਰਿਵਾਈਵ ਨਹੀਂ ਹੋਏ। ਬਸ ਬਰੋਡ ਡੈਡ ਅਤੇ ਈ ਸੀ ਜੀ ਸਟਰੇਟ ਲਾਈਨ ਸੀ, ਪਿਊਪਿਲਸ ਫਿਕਸ ਡਾਇਲੇਟਿਡ ਸੀ ਅਤੇ ਬੀ ਪੀ ਪਲਸ ਅਨਰਿਕਾਰਡੇਬਲ ਸੀਗਾ, ਬਰੋਡ ਡੈਡ ਸੀ।
ਵਾਪਸ
ਐਂਟਰੀ ਵੂੰਡ ਤਾਂ ਸਾਨੂੰ ਦਿਖ ਗਿਆ, ਹੱਥ 'ਤੇ ਸੀਗਾ। ਐਗਜ਼ਿਟ ਪੋਸਟਮਾਰਟਮ 'ਤੇ ਪਤਾ ਚੱਲ ਜਾਏਗਾ, ਅਗਰ ਇਹ ਕਰਵਾਉਣਗੇ ਤਾਂ। ਅਸੀਂ ਕਿਹਾ ਵੀ ਪੋਸਟਮਾਰਟਮ ਤਾਂ ਜ਼ਰੂਰ ਕਰਵਾਓ।
ਫੈਮਿਲੀ ਲੈ ਗਈ ਬੋਡੀ ਨਾਲ ਆਪਣੇ?
ਹਾਂਜੀ, ਫੈਮਿਲੀ ਫਿਲਹਾਲ ਬੋਡੀ ਨਾਲ ਲੈ ਗਈ ਹੈ, ਲੇਕਿਨ ਅਸੀਂ ਉਹਨਾਂ ਦੇ ਪਿੰਡ ਦਿਆਂ ਨੂੰ ਕਹਿ ਰਹੇ ਹਾਂ ਕਿ ਪੋਸਟਮਾਰਟਮ ਜ਼ਰੂਰ ਕਰਵਾਓ, ਬਾਕੀ ਦੇਖ।
ਠੀਕ ਹੈ।